ਮਾਰੂ ਮਹੱਲਾ ਪਹਿਲਾ। ਬਿਖ ਬੋਹਿਥਾ ਲਾਦਿਆ ਦੀਆ ਸਮੁੰਦ ਮੰਝਾਰ। ਕੰਧੀ ਦਿਸ ਨਾ ਆਵਈ ਨਾ ਉਰਵਾਰ ਨਾ ਪਾਰ। ਕੰਧੀ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਵੰਜੀ ਹਾਥ ਨਾ ਖੇਵਟੂ ਜਲ ਸਾਗਰ ਅਸਰਾਲ। ਬਾਬਾ ਜਗ ਫਾਥਾ ਮਹਾਜਾਲ। ਗੁਰ ਪ੍ਰਸਾਦੀ ਉਬਰੇ ਸੱਚਾ ਨਾਮ ਸਮਾਲ। ਰਹਾਉ। ਸਤਿਗੁਰੂ ਹੈ ਬੋਹਿਥਾ ਸ਼ਬਦ ਲੰਘਾਵਣ ਹਾਰ। ਤਿੱਥੈ ਪਵਨ ਨਾ ਪਾਵਕੋ ਨਾ ਜਲ ਨਾ ਆਕਾਰ। ਤਿੱਥੈ ਸੱਚਾ ਸੱਚ ਨਾਏ ਭਵਜਲ ਤਾਰਨ ਹਾਰ। ਗੁਰਮੁਖ ਲੰਘੇ ਸੇ ਪਾਰ ਪਏ ਸੱਚੇ ਸਿਓ ਲਿਵ ਲਾਏ। ਆਵਾ ਗੌਣ ਨਿਵਾਰਿਆ ਜੋਤੀ ਜੋਤ ਮਿਲਾਏ। ਗੁਰਮਤੀ ਸਹਿਜ ਊਪਜੈ ਸੱਚੇ ਰਹਿ ਸਮਾਏ। ਸੱਪ ਪਿੜਾਈ ਪਾਈਐ ਬਿਖ ਅੰਤਰ ਮਨ ਰੋਸ। ਇਸ ਨੂੰ ਸੱਪ ਕਸ ਕੇ ਉਚਾਰਨ ਕਰਨਾ। ਪੂਰਬ ਲਿਖਿਆ ਪਾਈਐ ਕਿਸ ਨੂੰ ਦੀਜੈ ਦੋਸ। ਗੁਰਮੁਖ ਗਾਰੜ ਜੇ ਸੁਣੇ ਮੰਨੇ ਨਾਉ ਸੰਤੋਸ। ਮਾਗਰ ਮੱਛ ਫਹਾਈਐ ਮਾਗਰ ਮੱਛ ਫਹਾਈਐ ਕੁੰਡੀ ਜਾਲ ਵਤਾਏ। ਦੁਰਮਤ ਫਾਥਾ ਫਾਹੀਐ ਫਿਰ ਫਿਰ ਪਛੋਤਾਏ। ਜੰਮਣ ਮਰਨ ਨਾ ਸੁਝਈ ਕਿਰਤ ਨਾ ਮੇਟਿਆ ਜਾਏ। ਹਉਮੈ ਬੇਖ ਪਾਏ ਜਗਤ ਉਪਾਇਆ ਸ਼ਬਦ ਵਸੈ ਵੇਖ ਜਾਏ। ਜਰਾ ਜੋਹਿ ਨਾ ਸਕਈ ਸੱਚ ਰਹੈ ਲਿਵ ਲਾਏ। ਜੀਵਨ ਮੁਕਤ ਸੋ ਆਖੀਐ ਜਿਸ ਵਿੱਚ ਹੋ ਹਉਮੈ ਜਾਏ। ਧੰਦੈ ਧਾਵਤ ਜਗ ਬਾਧਿਆ ਨਾ ਬੂਝੈ ਵਿਚਾਰ। ਜੰਮਣ ਮਰਨ ਵਿਸਾਰਿਆ ਮਨਮੁਖ ਮੁਗਧ ਗਵਾਰ। ਗੁਰ ਰਾਖੇ ਸੇ ਉਬਰੇ ਸੱਚਾ ਸ਼ਬਦ ਵਿਚਾਰ। ਸੂਹਟ ਸੂਹਟ ਪਿੰਜਰ ਪ੍ਰੇਮ ਕੈ ਬੋਲੇ ਬੋਲਣ ਹਾਰ। ਸੱਚ ਚੁਗੈ ਅੰਮ੍ਰਿਤ ਪੀਐ ਉੱਡੈ ਤਾ ਏਕਾ ਵਾਰ। ਗੁਰ ਮਿਲਿਐ ਖਸਮ ਪਛਾਣੀਐ ਕਹੋ ਨਾਨਕ ਮੋਖ ਦੁਆਰ।
ਮਾਰੂ ਮਹੱਲਾ ਪਹਿਲਾ। ਸ਼ਬਦ ਮਰੈ ਤਾ ਮਾਰ ਮਰ, ਭਾਗੋ ਕਿਸ ਪਹਿ ਜਾਉ। ਜਿਸ ਕੈ ਡਰ ਭੈ ਭਾਗੀਐ, ਅੰਮ੍ਰਿਤ ਤਾ ਕੋ ਨਾਉ।
ਅੰਮ੍ਰਿਤ ਤਾ ਕੋ ਨਾਉ।
ਮਾਰਹਿ ਰਾਖਹਿ ਏਕ ਤੂ, ਬੀਜੋ ਨਾਹੀ ਥਾਉ। ਬਾਬਾ ਮੈਂ ਕੁਚੀਲ ਕਾਚੋ ਮਤਹੀਨ।
ਬਾਬਾ ਪਦ ਤੇ ਯਮਕ ਲਾ ਦੇਣੀ ਹੈ। ਬਾਬਾ ਮੈਂ ਕੁਚੀਲ, ਇੱਥੇ ਵਿਸਰਾਮ ਹੈ। ਕਾਚੋ ਮਤਹੀਨ, ਇਹ ਵੱਖਰਾ ਪਾਠ ਕਰਨਾ ਹੈ। ਕਾਚੋ ਮਤਹੀਨ।
ਨਾਮ ਬਿਨਾ ਕੋ ਕਛ ਨਹੀਂ, ਗੁਰ ਪੂਰੈ ਪੂਰੀ ਮਤ ਕੀਨ। ਰਹਾਉ। ਅਵਗਣ ਸੁਭਰ ਗੁਣ ਨਹੀਂ, ਬਿਨ ਗੁਣ ਕਿਉ ਘਰ ਜਾਉ।
ਸੁਭਰ ਉਚਾਰਨ ਕਰਨਾ।
ਸਹਿਜ ਸ਼ਬਦ ਸੁਖ ਊਪਜੈ, ਬਿਨ ਭਾਗਾ ਧਨ ਨਾਹਿ। ਜਿਨ ਕੈ ਨਾਮ ਨ ਮਨ ਵਸੈ, ਸੇ ਬਾਧੇ ਦੂਖ ਸਹਾਹਿ। ਜਿਨੀ ਨਾਮ ਵਿਸਾਰਿਆ, ਸੇ ਕਿਤ ਆਏ ਸੰਸਾਰ। ਆਗੈ ਪਾਛੈ ਸੁਖ ਨਹੀਂ, ਗਾਡੇ ਲਾਦੇ ਛਾਰ। ਵਿਛੁੜਿਆ ਮੇਲਾ ਨਹੀਂ, ਦੂਖ ਘਣੋ ਜਾਮ ਦੁਆਰ।
ਹਾਂ, ਵਿਛੋੜਿਆ ਇੱਥੇ ਯਮਕ ਲਾ ਦੇਣੀ ਹੈ। ਮੇਲਾ ਨਹੀਂ, ਦੂਖ ਘਣੋ ਜਾਮ ਦੁਆਰ।
ਅੱਗੈ ਕਿਆ ਜਾਣਾ ਨਾਹਿ।
ਮੈਂ, ਇਹ ਵਿਸਰਾਮ ਯਾਦ ਰੱਖਣ ਵਾਲਾ ਵਿਸਰਾਮ ਹੈ। ਅੱਗੇ ਅੱਗੇ ਕਿਆ ਜਾਣਾ, ਇੱਥੇ ਠਮਕ। ਨਾਹੀ ਮੈਂ, ਇੱਥੇ ਵਿਸਰਾਮ। ਭੂਲੇ ਤੂੰ ਸਮਝਾਏ।
ਅੱਗੈ ਕਿਆ ਜਾਣਾ ਨਾਹਿ ਮੈਂ, ਭੂਲੇ ਤੂੰ ਸਮਝਾਏ। ਭੂਲੇ ਮਾਰਗ ਜੋ ਦਸੇ, ਤਿਸ ਕੈ ਲਾਗਉ ਪਾਏ। ਗੁਰ ਬਿਨ ਦਾਤਾ ਕੋ ਨਹੀਂ, ਕੀਮਤ ਕਹਿਣ ਨਾ ਜਾਏ। ਸਾਜਨ ਦੇਖਾ ਤਾ ਗਾਲ ਮਿਲਾ, ਸਾਚ ਪਠਾਇਓ ਲੇਖ। ਮੁਖ ਧਿਮਾਣੈ ਧਨ ਖੜੀ, ਗੁਰਮੁਖ ਆਖੀ ਦੇਖ।
ਹਾਂਜੀ, ਮੁਖ ਧਿਮਾਣੈ ਧਨ ਖੜੀ, ਇੱਥੇ ਵਿਸਰਾਮ ਲਾਉਣਾ ਹੈ। ਗੁਰਮੁਖ ਆਖੀ ਦੇਖ।
ਤੁਧ ਭਾਵੈ ਤੂੰ ਮਨ ਵਸਹਿ, ਨਦਰੀ ਕਰਮ ਵਿਸੇਖ। ਭੂਖ ਪਿਆਸੋ ਜੇ ਭਵੈ, ਕਿਆ ਤਿਸ ਮਾਗੋ ਦੇ। ਬੀਜੋ ਸੂਝੈ ਕੋ ਨਹੀਂ, ਬਾਨ ਤਾਨ ਪੂਰਨ ਦੇ। ਜਿਨ ਕੀਆ ਤਿਨ ਦੇਖਿਆ, ਆਪ ਵਡਾਈ ਦੇ। ਨਗਰੀ ਨਾਇਕ ਨਵਤਨੋ, ਬਾਲਕ ਲੀਲ ਅਨੂਪ।
ਨਾਰ ਨ ਪੁਰਖ ਨ ਪੰਖਣੂ ਸਾਚੋ ਚਤੁਰ ਸਰੂਪ।
ਹਾਂ, ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਰ ਨਾ ਪੁਰਖ, ਇੱਥੇ ਠਮਕ ਹੈ। ਨਾ ਪੰਖਣੂ, ਇੱਥੇ ਵਿਸਰਾਮ ਹੈ। ਸਾਚੋ, ਇੱਥੇ ਯਮਕ ਲਾ ਦੇਣੀ ਹੈ। ਚਤੁਰ ਸਰੂਪ।
ਜੋ ਤਿਸ ਭਾਵੈ ਸੋ ਥੀਐ ਤੂੰ ਦੀਪਕ ਤੂੰ ਧੂਪ। ਗੀਤ ਸਾਧ ਚਾਖੇ ਸੁਣੇ ਬਾਦ ਸਾਧ ਤਨ ਰੋਗ। ਸੱਚ ਭਾਵੈ ਸਾਚੋ ਪਚਵੈ ਛੂਟੈ ਸੋਗ ਵਿਜੋਗ।
ਸੱਚ ਭਾਵੈ ਸਾਚੋ ਚਵੈ ਛੂਟੈ ਸੋਗ ਵਿਜੋਗ।
ਨਾਨਕ ਨਾਮ ਨਾ ਵੀਸਰੈ ਜੋ ਤਿਸ ਭਾਵੈ ਸੋ ਹੋਗ।
ਮਾਰੂ ਮਹੱਲਾ ਪਹਿਲਾ। ਸਾਚੀ ਕਾਰ ਕਮਾਵਣੀ ਹੋਰ ਲਾਲਚ ਬਾਦ। ਇਹੋ ਮਨ ਸਾਚੈ ਮੋਹਿਆ ਜਿਹਵਾ ਸੱਚ ਸਾਦ। ਬਿਨ ਨਾਵੈ ਕੋ ਰਸ ਨਹੀਂ ਹੋਰ ਚੱਲਹਿ ਬੇਖਲਾਦ। ਐਸਾ ਲਾਲਾ ਮੇਰੇ ਲਾਲ ਕੋ ਸੁਣ ਖਸਮ ਹਮਾਰੇ। ਜੋ ਫਰਮਾਵਹਿ ਤਿਉ ਚੱਲਾ ਸਚ ਲਾਲ ਪਿਆਰੇ। ਰਹਾਉ। ਅਨ ਦਿਨ ਲਾਲੇ ਚਾਕਰੀ ਗੋਲੇ ਸੇਰ ਮੀਰਾ। ਗੁਰ ਬਚਨੀ ਮਨ ਵੇਚਿਆ ਸ਼ਬਦ ਮਨ ਧੀਰਾ। ਗੁਰ ਪੂਰੇ ਸਾਬਾਸ ਹੈ ਕਾਟੈ ਮਨ ਪੀਰਾ। ਲਾਲਾ ਗੋਲਾ ਧਣੀ ਕੋ ਕਿਆ ਕਹਉ ਵਡਿਆਈਐ। ਭਾਣੈ ਬਖਸ਼ੇ ਪੂਰਾ ਧਣੀ ਸੱਚ ਕਾਰ ਕਮਾਈਐ। ਵਿਛੜਿਆ ਕਉ ਮੇਲ ਲਏ ਗੁਰ ਕਉ ਬਲ ਜਾਈਐ। ਲਾਲੇ ਗੋਲੇ ਮਤ ਖਰੀ ਗੁਰ ਕੀ ਮਤ ਨੀਕੀ ਸਾਚੀ ਸੁਰਤ ਸੁਹਾਵਣੀ।
ਹਾਂ, ਲਾਲੇ ਗੋਲੇ ਮਤ ਖਰੀ, ਇੱਥੇ ਵਿਸਰਾਮ। ਗੁਰ ਕੀ ਮਤ ਨੀਕੀ।
ਸਾਚੀ ਸੁਰਤ ਸੁਹਾਵਣੀ ਮਨ ਮੁਖ ਮਤ ਫੀਕੀ। ਮਨ ਤਨ ਤੇਰਾ ਤੂੰ ਪ੍ਰਭੂ ਸੱਚ ਧੀਰਕ ਧੁਰ ਕੀ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਮਨ ਤਨ ਤੇਰਾ, ਇੱਥੇ ਠਮਕ। ਤੂੰ ਪ੍ਰਭੂ, ਇੱਥੇ ਵਿਸਰਾਮ ਹੈ। ਸੱਚ ਧੀਰਕ ਧੁਰ ਕੀ, ਧੁਰ ਕੀ ਇਕੱਠਾ ਨਹੀਂ ਕਹਿਣਾ ਹੈ।
ਸਾਚੈ ਬੈਸਨ ਉੱਠਣਾ ਸੱਚ ਭੋਜਨ ਭਾਖਿਆ। ਚਿਤ ਸੱਚੈ ਵਿਤੋ ਸੱਚਾ ਸਾਚਾ ਰਸ ਚਾਖਿਆ। ਸਾਚੈ ਘਰ ਸਾਚੈ ਰਖੇ ਗੁਰ ਬਚਨ ਸੁਭਾਖਿਆ। ਮਨਮੁਖ ਕਉ ਆਲਸ ਘਣੋ ਫਾਥੇ ਉਜਾੜੀ।
ਫਾਥਾ ਚੁਗੈ ਨਿਤ ਚੋਗੜੀ, ਲਗ ਬੰਧ ਵਿਗਾੜੀ। ਗੁਰ ਪ੍ਰਸਾਦੀ ਮੁਕਤ ਹੋਇ, ਸਾਚੇ ਨਿਜ ਤਾੜੀ। ਅਨਹਦ ਲਾਲਾ ਵਿਦਿਆ, ਪ੍ਰਭ ਹੇਤ ਪਿਆਰੀ। ਬਿਨ ਸਾਚੇ ਜੀਉ ਜਲ ਬਲਉ, ਝੂਠੇ ਵੇਕਾਰੀ। ਬਾਦ ਕਾਰਾ ਸਭ ਛੋਡੀਆ, ਸਾਚੀ ਤਾਰ ਤਾਰੀ। ਜਿਨੀ ਨਾਮ ਵਿਸਾਰਿਆ, ਤਿਨਾ ਠੌਰ ਨਾ ਠਾਉ। ਲਾਲੈ ਲਾਲਚ ਤਿਆਗਿਆ, ਪਾਇਆ ਹਰ ਨਾਉ। ਤੂੰ ਬਖਸ਼ਹਿ ਤਾ ਮੇਲ ਲੈਹਿ, ਨਾਨਕ ਬਲ ਜਾਉ।